ਦੀ ਧਾਰਿਵਾਜੋ ਅਡਿਨੋਰ ਪੈਨਸ ਕੇ ਜਨੈਕੀ ਕੀਤੀ ਗਈ ਹੈ ਇਸ ਬਾਰੇ ਨਹੀਂ ਕਰੋ ਦੇਖੋ ਆਜ਼ਾਦੀ ਦੇ 79 ਸਾਲ ਬਾਅਦ ਵੀ ਜਿਹੜਾ ਮੁਸੀਪਾ ਇਚਰਾਇਆ ਉਹ ਆਰਥਿਕ ਸਮਾਜਿਕ ਸਿੱਖਿਆ ਕੇ ਤੇ ਰਾਜਨੀਤਿਕ ਤੌਰ ਤੇ ਬਹੁਤ ਪਛੜਿਆ ਹੋਇਆ ਹੈ ਔਰ ਆਜ਼ਾਦੀ ਦੇ ਇੰਨੇ ਅਰਸੇ ਤੋਂ ਬਾਅਦ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਉਹਨਾਂ ਨੇ ਕਿਸੇ ਨੇ ਵੀ ਇਹਨਾਂ ਦੀ ਬਾਹ ਨਹੀਂ ਥਲੀ। ਔਰ ਇਹਨਾਂ ਦੀ ਜਿਹੜੀ ਪਹਿਲੀ ਹਾਲਤ ਸੀ ਉਹ ਅੱਜ ਦੀ ਹਾਲਤ ਨਾਲ ਕਦੇ ਚੰਗੀ। ਅੱਜ ਤੋਂ 20-25 ਸਾਲ ਪਹਿਲਾਂ। ਪਰ ਪਿਛਲੇ 20-25 ਸਾਲ ਤੋਂ ਇਹ ਬੋਟਾ ਪਉਣ ਜੋ ਵੀ ਰਹਿ ਰਹੇ। ਪਰ ਇਹਨਾਂ ਦੀ ਆਵਾਜ਼ ਨਾ ਅਸੈਂਬਲੀ ਵਿੱਚ ਗੂੰਜ ਰਹੀ ਹੈ ਤਾਂ ਨਾ ਪਾਰਲੀਮੈਂਟ ਵਿੱਚ ਗੂੰਜ ਰਹੀ। ਪਿੰਡਾਂ ਦੇ ਵਿੱਚ ਬੱਚੇ ਜਿਹੜੇ ਆ ਗਰੀਬੀ ਕਰਕੇ ਪੜ ਨਹੀਂ ਪਾਉਂਦੇ। ਤੇ ਉਹ ਸਿਹਰੀ ਦਾ ਜੱਜਾ ਅੱਜਕੱਲ ਜਿਹੜਾ ਮਾਹੌਲ ਚੱਲ ਰਿਹਾ। ਪਾਕਿਸਤਾਨ ਦਾ ਵੀ ਟ੍ਰੈਪ ਦਾ ਉਹ ਜਿਹੜਾ ਹੁਸ਼ਕਾਰ ਹੋ ਰਹੇ ਨੇ ਤਾਂ ਡਾਂਗਸਾਂ ਦੇ ਅਗਰ ਉਹਨਾਂ ਦੇ ਕੋਲੇ ਹਾਲਤ ਚੰਗੀ ਹੁੰਦੀ ਤਾਂ ਉਹ ਇੱਧਰ ਨੂੰ ਕਿਉਂ ਜਾਣ ਸੋ ਇਹ ਤਮਾਮ ਜਿਹੜੀਆਂ ਅੱਜ ਇਹ ਜਿਹੜੀ ਅਣਖ ਜਗਾਓ ਆਜ਼ਾਦੀ ਪਾਓ ਰਾਜ ਲਿਆਓ ਜਿਹੜਾ ਬੈਨਰ ਆ ਉਹ ਅੱਜ ਧਾਰੀਵਾਲ ਦੇ ਵਿੱਚ ਜ਼ਿਲ੍ਹਾ ਪੱਧਰੀ ਰੈਲੀ ਕਰਕੇ ਇਸ ਬੈਨਰ ਤਲੇ ਅਸੀਂ ਅੱਜ ਜਿਹੜਾ ਗੁਰਦਾਸਪੁਰ ਦੇ ਭਾਈਚਾਰੇ ਨੂੰ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਜੇ ਤੁਸੀਂ ਆ ਹੱਕ ਪ੍ਰਾਪਤ ਕਰਨੇ ਨੇ ਤੇ ਤੁਹਾਨੂੰ ਕਬਰਸਾਂਗ ਜਮੀਨ ਮਿਲੇ ਤੁਹਾਡੇ ਜਿਹੜੇ ਪੜ੍ਹੇ ਲਿਖੇ ਬੱਚੇ ਉਹਨਾਂ ਨੂੰ ਨੌਕਰੀਆਂ ਮਿਲਣ ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਨੂੰ ਸਕਾਲਰਸ਼ਿਪ ਮਿਲੇ ਜਿਹੜੇ ਬੇਕਾਰ ਲੋਕ ਨੇ ਉਹਨਾਂ ਦਾ ਘਰ ਮੈਂ ਔਰ ਜਿਹੜੀ ਜਨਸ਼ਰਮ ਦੀ ਜਤਰਾ ਹੋਵੇ ਤੇ ਇਹ ਜਿਹੜਾ ਸੀਐਨਐਪ ਦਾ ਜਿਹੜਾ ਸੰਘਰਸ਼ ਆ ਇਸ ਸੰਘਰਸ਼ ਦੇ ਨਾਲ ਤੁਹਾਨੂੰ ਜਿਹੜਾ ਆ ਹਾਨੀ ਬਣਨਾ ਪਏਗਾ ਔਰ ਇਹਦੇ ਨਾਲੇ ਸੰਘਰਸ਼ ਜੁੜਨਾ ਪਏਗਾ ਔਰ ਜਿਨ੍ਹਾਂ ਨੂੰ ਤੁਸੀਂ ਆਪਣਾ ਸਮਝ ਰਹੇ ਆ ਤੁਹਾਡੇ ਹੱਕ ਨੇ ਕਾਦੀਆਂ ਤੇ ਮਜ਼ਦੂਰ ਦੀ ਕ੍ਰਿਸਚਨਾਂ ਵੇਰਾਪਾਪਾ ਨਾਲਿਕ ਜੀ ਮジョਰਿਟੀ 크ਰਿਸਚਨ ਆ ਬਗਾਲੇ ਤੇ 크ਰਿਸਚਨ ਆ ਔਰ ਦਿਨਾ ਨਗਰ ਤੇ 크ਰਿਸਚਨ ਆ ਗੁਰਦਾਸਪੁਰ ਦੇ ਵਿੱਚ ਔਰ ਇਹਨਾਂ ਸੀਟਾਂ ਦੇ ਰਾਜ ਕੌਣ ਕਰ ਰਿਆ ਜਿਹੜੇ ਘੱਟ ਗਿਣਤੀਆਂ ਦੇ ਵਿੱਚ ਨੇ ਉਹ ਇਹਨਾਂ ਤੇ ਰਾਜ ਕਰ ਰਹੇ ਨੇ ਇਹਨਾਂ ਦੀ ਮਜਬੂਰੀ ਕੀ ਆ ਆਰਥਿਕ ਤੌਰ ਤੇ ਕਮਜ਼ੋਰ ਨੇ ਇਹਨਾਂ ਨੂੰ ਆਪਣੇ ਮਗਰ ਲਾਉਂਦੇ ਸੋ ਸੀਐਨਐਫ ਨੇ ਇਹ ਐਲਾਨ ਅੱਜ ਕਰ ਦਿੱਤਾ ਕਿ ਅਸੀਂ ਜਲਦ ਪੋਲੀਟੀਕਲ ਪਾਰਟੀ ਬਣਾ ਕੇ ਅਸੀਂ ਸਤਾਈ ਦੀਆਂ ਵਿਧਾ ਸਭਾ ਚੋਣਾਂ ਲੜਾਂਗੇ ਔਰ ਆਪਣੇ ਬੰਦੇ ਜਿਹੜੇ ਆ ਅਸੀਂ ਲਗਭਗ 117 ਸੀਟਾਂ ਤੇ ਨਹੀਂ ਅਸੀਂ ਕਟੋਕੜ 50 ਸੀਟਾਂ ਤੇ ਜਿੱਥੇ ਕਿ ਸਾਡੀ ਮжоਰਟੀ ਆ ਅਸੀਂ ਆਪਣੇ ਬੰਦੇ ਖੜੇ ਕਰਕੇ ਇਲੈਕਸ਼ਨ ਲਵਾਗੇ ਔਰ ਆਈ ਹੋਪ ਕਿ ਅਗਰ ਅਸੀਂ ਉਹ ਇਲੈਕਸ਼ਨ 'ਚ ਅਸੀਂ 10 5 ਸੀਟਾਂ ਵੀ ਜਿੱਤ ਗਏ ਤੇ ਸਾਡੀ ਆਵਾਜ਼ ਅਸੈਂਬਲੀ ਔਰ ਪਾਰਲੀਮੈਂਟ 'ਚ ਜਿੱਜਾਈਗੀ ਇਸੇ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਰੈਲੀ ਕੀਤੀ ਆ ਮੈਂ ਧੰਨਵਾਦ ਕਰਦਾ ਆਪਣੇ ਪੰਜਾਬ ਯੂਥ ਪ੍ਰਧਾਨ ਬੱਬਾ ਗੇੜੀ ਦਾ ਔਰ ਜ਼ਿਲ੍ਹਾ ਪ੍ਰਧਾਨ ਸਾਹਿਬ ਮਸੀਹ ਔਰ ਪੂਰੀ ਟੀਮ ਦਾ ਕਿ ਜਿਨ੍ਹਾਂ ਨੇ ਅੱਜ ਪਿੰਡ ਦੀਆਂ ਇਕਾਈਆਂ ਨੂੰ ਨਾਲ ਲੈ ਕੇ ਸਾਡੇ ਧਾਰਮਿਕ ਵਿੰਗ ਨੇ ਵੀ ਬੜੀ ਮਿਹਨਤ ਕੀਤੀ ਸਾਡੇ ਪਾਸਟਰ ਸਬਾਨਾ ਨੇ ਵੀ ਸਾਡਾ ਸਹਿਯੋਗ ਕੀਤਾ ਜ਼ਿਲ੍ਹਾ ਗੁਰਦਾਸਪੁਰ ਦੇ ਇੱਕ ਬਿਸ਼ਾੜ ਰੈਲੀ ਤੁਸੀਂ ਦੇਖਿਆ ਕਿ ਜਿਹੜਾ ਪੈਲਸੀ ਖਜ਼ਾਗਾ ਦੇ ਭਰਿਆ ਹੋਇਆ ਸੀ ਉਸ ਤੋਂ ਇਲਾਵਾ ਵੀ ਜਿਹੜੇ ਲੋਕ ਸੀ ਉਹ ਬਾਹਰ ਕੋ ਮਰੇ ਹੀ ਸੋ ਇਹ ਇਹ ਇੱਥੇ ਪਤਾ ਲੱਗਦਾ ਕਿ ਸੀਐਨਐਪ ਦਾ ਕਿਹੜਾ ਅਜੰਡਾ ਉਹਨੂੰ ਲੋਕ ਮੁਹੱਬਤ ਕਰ ਰਹੇ ਨੇ ਔਰ 27 ਦੇ ਵਿੱਚ ਅਸੀਂ ਆਪਣੇ ਐਮਐਲਏ ਜੁਟਾ ਕੇ ਭੇਜਿਆ। ਕਿਸੇ ਪਾਰਟੀ ਦਾ ਕੋਈ ਐਲਾਨ ਕੀਤਾ ਵਾ ਜਿਹੜੀ ਆਪਣੀ ਜ਼ਾਤ ਦਾ ਕਿਸੇ ਪਾਰਟੀ ਦਾ ਨਾਮਵਾੜ ਕੇ ਲਵੇ ਕਿ ਕੋਈ ਖੜੇ ਲੜੋਗੇ ਕਰਵਾ ਦੇ। ਦੇਖੋ ਅਸੀਂ ਜੋ ਸਾਡਾ ਕੱਠ ਆ ਜੋ ਸਾਨੂੰ ਰਿਸਪੌਂਸ ਮਿਲ ਰਿਹਾ ਅਸੀਂ ਇਕੱਲੇ ਲੜਾਂਗੇ। ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿਉਂਕਿ ਜਦੋਂ ਸੀਐਨਐਫ ਦੀ ਗੱਲ ਆਉਂਦੀ ਆ ਸੀਐਨਐਫ ਦੇ ਨੇਤਾਵਾਂ ਦੀ ਗੱਲ ਆਉਂਦੀ ਆ ਅਸੀਂ ਇਹ ਪਾਰਟੀ ਇੱਕ ਭਾਈਚਾਰੇ ਦੀ ਪਾਰਟੀ ਨਹੀਂ ਹੋਏਗੀ। ਉਦੇ ਵਿੱਚ ਸਿੱਖ ਭਾਈਚਾਰਾ ਵੀ ਹੋਏਗਾ ਉਸ ਪਾਰਟੀ ਚ ਮੁਸਲਮਾਨ ਭਾਈਚਾਰਾ ਵੀ ਹੋਏਗਾ ਐਸਸੀ ਭਾਈਚਾਰਾ ਵੀ ਹੋਏਗਾ ਔਰ ਉਹਦੇ ਵਿੱਚ ਜਿਹੜਾ ਕ੍ਰਿਸਚੀਅਨ ਭਾਈਚਾਰਾ ਵੀ ਅਸੀਂ ਸਾਰੇ ਭਾਈਚਾਰਿਆਂ ਨੇ ਕਿਉਂਕਿ ਭਾਰਤ ਇੱਕ ਸੈਕੂਲਰ ਦੇਸ਼ ਆ ਪਾਰਟੀ ਨਾ ਧਰਮ ਦੇ ਆਧਾਰ ਤੇ ਬਣ ਸਕਦੀ ਆ ਨਾ ਕਾਸਟ ਦੇ ਦਾ ਅਸੀਂ ਸੈਕੂਲਰ ਬੇਸ ਤੇ ਪਾਰਟੀ ਬਣਾਵਾਂਗੇ ਔਰ ਲੀਡਰਸ਼ਿਪ ਜਿਹੜੀ ਆ ਉਹ ਸਾਰੇ ਪੰਜਾਬ ਨੂੰ ਇੱਕ ਯਕੀਨ ਤੋਂ ਆਏਗੀ ਕਿ ਆਪਾਂ ਸਾਰੇ ਮਿਲ ਕੇ ਆਪਣੇ ਪੰਜਾਬ ਨੂੰ ਖੂਬਸੂਰਤ ਬਣਾਉਣ ਲਈ ਔਰ ਪੰਜਾਬ ਦੇ ਲੋਕ ਲੁੱਟ ਰਹੇ ਨੇ ਉਹਨਾਂ ਨੂੰ ਇੱਥੇ ਪਹੁੰਚਾਉਣ ਦੇ ਲਈ ਅਸੀਂ ਉਹ ਪਾਰਟੀ ਦੇ ਜਿਹੜੇ ਆਪਣੇ ਉਮੀਦਵਾਰ ਖੜੇ ਕਰਕੇ ਜਿਤਾ ਕੇ ਭੇਜਾਏ। ਜੀ ਸਾਹਿਬ ਇਹ ਦੱਸ ਦਿਓ ਅੱਜ ਬਹੁਤ ਵੱਡੀ ਗੱਲ ਇਹ ਹੈ ਕਿ ਜਿਹੜੇ ਲੋਕ ਤੁਹਾਡੀ ਪਾਰਟੀ ਦੀ ਸ਼ਰਮਤ ਹੋਏ ਆ ਜੀਪੀਐਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬੜੀ ਖੁਸ਼ੀ ਦੀ ਗੱਲ ਆ ਕਿ ਮੈਂ ਸਿਰਫ 50 ਅਥਾਰਟੀ ਲੈਟਰਸ ਲੈ ਕੇ ਆਇਆ ਸੀ। ਉਹ ਤੁਹਾਡੀ ਲੈਟਰ ਖਤਮ ਹੋ ਗਏ। ਔਰ ਉਸ ਤੋਂ ਇਲਾਵਾ ਅਸੀਂ ਸਿਰਫ ਵਹਾਰਪਾਟ ਕੇ ਉਹਨਾਂ ਨੂੰ ਅਸੀਂ ਜੁਆਇਨਿੰਗ ਕਰਾਈ ਆ। ਤੇ ਅੱਜ ਲਗਭਗ ਮੇਰਾ ਖੜਾ ਇੱਥੇ 70-80 ਜੁਆਇਨਿੰਗ ਹੋਈਆਂ ਨੇ। ਤੇ ਉਹਨਾਂ ਨੂੰ ਅਸੀਂ ਆਪਣੇ ਪਰਿਵਾਰ ਸ਼ਾਮਲ ਕਰਕੇ ਬਹੁਤ ਖੁਸ਼ ਆ। ਉਹ ਕੋਈ ਦਬਾਅ ਚ ਨਹੀਂ ਆਏ ਨਾ ਕਿਸੇ ਨੇ ਮਜਬੂਰ ਕੀਤਾ ਗਿਆ ਅੱਜ ਉਹਨਾਂ ਨੇ ਸੀਐਨਐਪ ਦੀਆਂ ਨੀਤੀਆਂ ਕੋਸ਼ਿਸ਼ੋ ਕੇ ਜੋਇਨਿੰਗ ਕੀਤੀ ਆ ਤੇ ਅਸੀਂ ਆਸ ਕਰਦੇ ਆਂ ਕਿ ਇਹਨਾਂ ਦੀਆਂ ਜੋ ਵੀ ਸਮੱਸਿਆਵਾਂ ਆਪਣੇ ਇਲਾਕੇ ਦੀਆਂ ਦੱਸਣਗੇ ਸਾਨੂੰ ਮੈਨੂੰ ਦੱਸਣਗੇ ਜਿਹੜਾ ਕਮੇਟੀ ਨੇ ਦੱਸਣਗੇ ਉਹਨਾਂ ਨੂੰ ਐਡਰੈਸ ਕਰਾਂਗੇ ਔਰ ਉਹਨਾਂ ਦੀਆਂ ਸਮੱਸਿਆ ਹੱਲ ਕਰਾਂਗੇ ਇੱਕ ਗਰੰਟੀ ਮੈਂ ਦਿੱਤੀ ਉਹਨਾਂ ਨੂੰ ਕਿ ਇਸ ਵੇਲੇ ਜਿਹੜਾ ਇੱਕ ਮਾਹੌਲ ਚੱਲ ਰਿਹਾ ਪੰਜਾਬ ਦੇ ਵਿੱਚ ਜੁੱਧ ਨਸ਼ਾ ਵਿਰੁੱਧ ਬਹੁਤ ਵਧੀਆ ਪਰ ਉਹ ਜੁੱਧ ਨਸ਼ਾ ਦੇ ਵਿਰੁੱਧ ਸਰਕਾਰ ਔਰ ਪੰਜਾਬ ਪੁਲਿਸ ਆਪਣੀ ਆਪਣੀ ਜਿਹੜੀ ਆ ਇਹ ਖੱਪਤ ਪਾਈ ਲੈਣ ਦੇ ਲਈ ਸ਼ਾਬਾਸ਼ ਲੈਣ ਦੇ ਲਈ ਕੁਝ ਅੰਕੜੇ ਜਿਹੜੇ ਆ ਉਹ ਆਮ ਲੋਕਾਂ ਨੂੰ ਦਾ ਸ਼ਿਕਾਰ ਬਣਾ ਕੇ ਗਲਤ ਪਰਚੇ ਦਰਜ ਕਰਕੇ ਕਰ ਰਹੀ ਆ ਅਸੀਂ ਉਹ ਨਹੀਂ ਹੁਣ ਦਵਾਂਗੇ ਬਾਕੀ ਸਰਕਾਰ ਦੇ ਅਸੀਂ ਨਾਲ ਆ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ ਪਰ ਜ਼ਿਆਸਤੀ ਨਾਲ ਨਹੀਂ ਔਰ ਪੂਰਾ ਪੰਜਾਬ ਜਿਹੜੇ ਤਨਾਅ ਆ ਜਿਹੜੇ ਜਿਹੜੇ ਇਹਦੇ ਮਹਿਲ ਸਮਗਲੇ ਦਾ ਉਹਨਾਂ ਦੇ ਚਲਾਓ ਜੇ ਪੰਜਾਬ ਪੁਲਿਸ 'ਚ ਵੀ ਫੜੇ ਜਾਂਦੇ ਉਹਨਾਂ ਦੇ ਵੀ ਚਲਾਓ ਫੜ ਆਮ ਲੋਕਾਂ ਕਹਦੇ ਚਲਾਉਗਾ ਉਹਦੇ ਲਈ ਵੀ ਮੈਂ ਸਹਿਮਤ ਨਹੀਂ ਆ ਮੈਂ ਉਸ ਕਰਦੀ ਵੀ ਨੰਦਾ ਕਰ ਦੂਸਰ ਕੋ ਵਿੱਚ ਚ ਵੀ ਲੈ ਲਿਆ ਇੰਨਾ ਟਿਆ ਰਹਿਣ ਗਿਆ ਪੰਜਾਬ ਚ ਡੈਫੀਨੇਟਲੀ ਦੇਖੋ ਜੋ ਐਲਾਨ ਅਸੀਂ ਪੰਜਾਬ ਦੀ ਰੈਲੀ ਵਿੱਚ ਸਭਾਣੇ ਕੀਤਾ ਸੀ ਕਿ ਅਸੀਂ ਪੋਲੀਟੀਕਲ ਪਾਰਟੀ ਜਿਹੜੀ ਆ ਐਲਾਨ ਕਰਾਂਗੇ ਸਾਰੇ ਵਰਗਾਂ ਨਾਲ ਜਾ ਕੇ ਤੇ ਉਹ ਸਿਲਸਿਲਾ ਅਸੀਂ ਉੱਥੇ ਕਿਹਾ ਸੀ ਕਿ ਜਿਲੇ ਵਾਈਲ ਹੋਏਗੀ ਅੱਜ ਦੀ ਸ਼ੁਰੂਆਤ ਤੇ ਦਰਗਾਸਪੁਰ ਤੋਂ ਹੋ ਗਈ ਆ ਅਮ੍ਰਿਤਸਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਹੋਏ ਥੈਂਕ ਯੂ ਪਰ ਡਾਈ ਕੱਟ ਹੋਇਆ ਵਾ ਕੀ ਜੇ ਮੈਂ ਜਾਵਾਂਗਾ ਮੈਂ ਕ੍ਰਿਸਚਨ ਨੈਸ਼ਨਲ ਫਰੈਂਡ ਦਾ ਪੰਜਾਬ ਦਾ ਜੂਥ ਪ੍ਰੈਜ਼ੀਡੈਂਟ ਆ ਜਿਹੜੀ ਅੱਜ ਫਰੀਵਾਲ ਦੇ ਵਿੱਚ ਹਾਲੀਵੁੱਡ ਪੈਲਸ ਦੇ ਵਿੱਚ ਰੈਲੀ ਹੋਈ ਆ ਸਾਡਾ ਅਸਟੀਮੇਟ ਸੀ ਵੀ 1000 ਦੇ ਕਰੀਬ ਨੌਜਵਾਨ ਔਰ ਭੈਣਾ ਸਾਡੀਆਂ ਆਣ ਗਿਆ ਲੇਕਿਨ 1000 ਤੋਂ ਵੀ ਪਲੱਸ ਟੱਪ ਗਿਆ ਜੋ ਕਿ ਬੜੀ ਹੀ ਖੁਸ਼ੀ ਦੀ ਗੱਲ ਆ ਸਾਡੇ ਕ੍ਰਿਸਚਨ ਨੈਸ਼ਨਲ ਫਰੈਂਡ ਦੇ ਰਾਸ਼ਟਰਪਤੀ ਪ੍ਰਧਾਨ ਦੇ ਲਾਰਕ ਚੌਧਰੀ ਦੇ ਮੰਚ 'ਤੇ ਵੀ ਸਾਡਾ ਹਲਕਿਆ ਕਾਦੀਆਂ ਦੇ ਵਿੱਚ ਐਡਾ ਵੱਡਾ ਇਕੱਠ ਹੋਇਆ ਅੱਜ ਤੇ ਮੈਂ ਆਨਾ ਜਿੰਨੇ ਵੀ ਸਾਡੇ ਕ੍ਰਿਸ਼ਣ ਨੈਸ਼ਨਲ ਫਰੰਟ ਦੇ ਪ੍ਰਧਾਨ ਆ ਉਹਨਾਂ ਦਾ ਮੈਂ ਧੰਨਵਾਦ ਕਰਨਾ ਔਰ ਜਿੰਨੇ ਵੀ ਸਾਡੇ ਸਹਿਯੋਗੀ ਸੀ ਸਾਡੇ ਵਰਕਰ ਸੀ ਸਾਡੇ ਪੱਤਰਕਾਰ ਭਰਾ ਸੀ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਬਹੁਤ ਹੀ ਸਵੇਰ ਤੋਂ ਹੀ ਇੱਥੇ ਆਪਣਾ ਤਾਤਾ ਜਮਾ ਕੇ ਰੱਖਿਆ ਆ ਮੈਂ মিডিਆ ਦਾ ਔਰ ਐਸਐਸਪੀ ਸਾਹਿਬ ਗੁਰਦਾਸਪੁਰ ਦਾ ਮੈਂ ਬੇਲਤੀਆਂ ਗੁਰਹਾਈਆਂ ਤੋਂ ਧੰਨਵਾਦ ਕਰਨਾ ਹੈ